91 ਨੰਬਰ ਜ਼ਬੂਰ ਨੂੰ ਪੜ੍ਹਦੇ ਆ, ਤਾਂ ਆਜੋ ਆਪਾਂ ਪੜ੍ਹ ਹੀ ਲੈਂਦੇ ਆ। ਯਾਦ ਤਾਂ ਬਹੁਤ ਸਾਰੇ ਲੋਕਾਂ ਨੂੰ ਆ ਮੂੰਹ ਜ਼ਬਾਨੀ, ਪਰ ਐਕਚੁਅਲੀ ਦੇ ਵਿੱਚ ਮੈਂ ਮਤਲਬ ਮੈਨੂੰ ਨਾ ਮਜ਼ਾ ਨਹੀਂ ਆਉਂਦਾ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਕੋਈ ਗੱਲ ਨਾ ਪ੍ਰੋਪਰ ਤਰੀਕੇ ਨਾਲ ਕਲੀਅਰ ਨਾ ਹੋ ਜਾਵੇ। ਤਾਂ 91 ਨੰਬਰ ਜ਼ਬੂਰ ਅਸੀਂ ਦੇਖਦੇ ਹਾਂ। ਆਓ ਹੁਣ ਇੱਥੇ ਲਿਖਿਆ ਆ, ਜਿਹੜਾ ਅੱਤ ਮਹਾਨ ਦੀ ਓਟ ਵਿੱਚ ਵਸਦਾ ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ, ਉਹ ਤਾਂ ਮੈਨੂੰ ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਹੁਣ ਦੇਖੋ, ਬਹੁਤ ਸਾਰੇ ਲੋਕ ਈਵਨ then ਕਿ ਜਿਹੜੇ ਆਪਣੇ ਆਪ ਨੂੰ ਕ੍ਰਿਸਚਨ ਕਹਿੰਦੇ ਆ, ਕਿਉਂਕਿ ਮੈਂ ਤਾਂ ਕ੍ਰਿਸਚਨ ਨਹੀਂ ਆ, ਮੈਂ ਤਾਂ ਯਿਸੂ ਮਸੀਹ ਨੂੰ ਫੋਲੋ ਕਰਨ ਵਾਲੀ ਹਾਂ ਤੇ ਬਾਈਬਲ ਨੂੰ ਫੋਲੋ ਕਰਨ ਵਾਲੀ, ਪਰ there are so many Christians ਜਿਹੜੇ ਆਪਣੇ ਆਪ ਨੂੰ ਕ੍ਰਿਸਚਨ ਕਹਿੰਦੇ ਆ, ਉਹਨਾਂ ਦੇ ਵਿੱਚੋਂ 92% ਲੋਕਾਂ ਨੂੰ ਇਹ ਜ਼ਬੂਰ ਮੂੰਹ ਜ਼ਬਾਨੀ ਯਾਦ ਆ। ਮੂੰਹ ਜ਼ਬਾਨੀ ਯਾਦ ਹੋਣ ਵਿੱਚ ਤੇ ਤੁਹਾਡੇ ਮਨ ਵਿੱਚ ਇਹ ਜ਼ਬੂਰ ਦਾ ਇੱਕ ਇੱਕ ਅਰਥ ਹੋਵੇ, ਬਹੁਤ ਫਰਕ ਆ। ਜਿੰਨਾ ਜ਼ਮੀਨ ਤੇ ਅਸਮਾਨ ਦਾ ਆਪਸ ਵਿੱਚ ਫਰਕ ਹੈ ਨਾ, ਇੰਨਾ ਫਰਕ ਆ। ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਮੂੰਹ ਜ਼ਬਾਨੀ ਦਾ ਪਤਾ ਆ, ਪਰ ਤੁਹਾਨੂੰ ਉਹਨਾਂ ਦਾ ਕੋਈ ਉਹ ਚੀਜ਼ ਜਿਹੜਾ ਹੈ ਨਾ, ਕੋਈ ਉਹਦਾ ਅਰਥ ਨਹੀਂ ਪਤਾ। ਦੇਖੋ, ਬਹੁਤ ਸਾਰੀਆਂ ਦਵਾਈਆਂ ਆ ਜਿਨ੍ਹਾਂ ਦੇ ਵਿੱਚ ਨਾ ਕਾਮਨ ਸਾਲਟ ਜਿਹੜੇ ਆ ਉਹ ਹੁੰਦੇ ਆ ਕਿ ਉਹਨਾਂ ਦੇ ਜਿਹੜੇ ਰਸਾਇਣ ਆ ਉਹ ਸੇਮ ਹੁੰਦੇ ਆ। ਬਹੁਤ ਸਾਰੀਆਂ ਦਵਾਈਆਂ ਆ, ਜਿੱਦਾਂ ਪੇਟ ਦਰਦ ਦੀ ਜਿਹੜੀ ਹੋ ਗਈ ਔਰ ਲੱਤਾਂ ਦਰਦ ਦੀ ਹੋ ਗਈ, ਸਿਰ ਦਰਦ ਦੀ ਹੋ ਗਈ, ਮੈਕਸੀਮਮ ਇਹਨਾਂ ਦੇ ਵਿੱਚੋਂ ਦਵਾਈਆਂ ਆ ਜਿਨ੍ਹਾਂ ਦੇ ਵਿੱਚ ਡਿਕਲੋ ਐਂਡ ਪੈਰਾਸੀਟਾਮੋਲ ਜਿਹੜਾ ਆ ਉਹ ਪੈਂਦਾ ਹੀ ਆ। ਈਵਨ then ਜ਼ੁਕਾਮ ਦੀ ਦਵਾਈ ਦੇ ਵਿੱਚ ਵੀ ਕਈ ਵਾਰੀ ਪੈਰਾਸੀਟਾਮੋਲ ਹੁੰਦਾ ਹੈ, ਪਰ ਪੇਨ ਕਿਲਰ ਦੇ ਵਿੱਚ ਤਾਂ ਕਹਿ ਲਓ ਕਿ 80% ਜਿਹੜਾ ਆ ਦਵਾਈਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਪੈਰਾਸੀਟਾ ਹੁੰਦਾ ਹੈ। ਹੁਣ ਅਗਰ ਕਿਸੇ ਨੂੰ ਇਹ ਨਹੀਂ ਸਮਝ ਕਿ ਇਹਦੇ ਵਿੱਚ ਅਗਰ ਉਹ ਚੀਜ਼ ਆ ਤਾਂ ਇਹ ਇਸ ਚੀਜ਼ ਤੋਂ ਮੈਨੂੰ ਐਲਰਜੀ ਆ, ਤਾਂ ਕਿੱਦਾਂ ਜਿਹੜਾ ਆ ਇਸ ਚੀਜ਼ ਤੋਂ ਬਚਣਾ ਆ। ਅਗਰ ਕਿਸੇ ਨੂੰ ਬੀ ਕੰਪਲੈਕਸ ਤੋਂ ਐਲਰਜੀ ਆ, ਹੁਣ ਬੀਕਾਸੋਲ ਆ, ਉਹਦੇ ਵਿੱਚ ਬੀ ਕੰਪਲੈਕਸ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਖੂਨ ਬਣਨ ਦੀਆਂ ਜਿਹੜੀਆਂ ਦਵਾਈਆਂ ਆ, ਜਿਹੜੀਆਂ ਤੁਹਾਡੀ ਆਇਰਨ ਨੂੰ ਵਧਾਉਂਦੀਆਂ ਆ, ਜਿਹੜੀਆਂ ਤੁਹਾਡੇ HB ਨੂੰ ਵਧਾਉਂਦੀਆਂ ਆ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਆ ਜਿਨ੍ਹਾਂ ਦੇ ਵਿੱਚ ਬੀ ਕੰਪਲੈਕਸ ਆ। ਔਰ ਜਿਹਨੂੰ ਬੀ ਕੰਪਲੈਕਸ ਦਾ ਪਤਾ ਹੀ ਨਹੀਂ ਆ ਕਿ ਉਹਦੇ ਤੋਂ ਉਹਨੂੰ ਐਲਰਜੀ ਆ, ਹੁਣ ਉਹਨੇ ਦਵਾਈ ਖਾਣੀ ਆ ਤੇ ਉਹਨੇ ਹੋਰ ਬਿਮਾਰ ਹੋ ਜਾਣਾ ਹੈ। ਤਾਂ ਇਹ ਚੀਜ਼ਾਂ ਆ ਜਿਨ੍ਹਾਂ ਦੀ ਸਾਨੂੰ ਅਸਲ ਵਿੱਚ ਸਮਝ ਹੋਣ ਦੀ ਜ਼ਰੂਰਤ ਆ। ਅਸਲ ਵਿੱਚ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਦਵਾਈਆਂ ਦੀ ਜਾਣਕਾਰੀ ਰੱਖੋ, ਪਰ ਤੁਹਾਨੂੰ ਐਟਲੀਸਟ ਪਤਾ ਤੇ ਹੋਣਾ ਚਾਹੀਦਾ ਨਾ ਕਿ ਕੀ ਤੁਹਾਨੂੰ ਪਚਦਾ, ਕੀ ਤੁਹਾਨੂੰ ਨਹੀਂ ਪਚਦਾ।
ਇਸੇ ਤਰ੍ਹਾਂ ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਜ਼ਬੂਰ ਦਵਾਈ ਦੇ ਵਾਂਗ ਲੱਗਦੇ ਆ। ਇਹ ਵਾਕਿਆ ਹੀ ਇਹ ਆਤਮਾ ਦੀ ਦਵਾਈ ਆ। ਮੈਂ ਸੱਚੀ ਇਹ ਗੱਲ ਕਹਿੰਦੀ ਆ ਕਿ ਅਗਰ ਕੋਈ ਬਹੁਤ ਬਿਮਾਰ ਰਹਿੰਦਾ ਹੈ, ਮੈਂ ਕਹਿੰਦੀ ਤੂੰ 103 ਨੰਬਰ ਜ਼ਬੂਰ ਜਿਹੜਾ, ਮੈਂ ਉਹਨੂੰ ਕਹਿੰਦੀ ਹੁੰਦੀ ਪੜ੍ਹਿਆ ਕਰੋ। ਪਰ ਮੈਂ ਕਦੀ ਵੀ ਉਹਨਾਂ ਨੂੰ ਘੋਟਾ ਲਾਉਣ ਨੂੰ ਨਹੀਂ ਕਹਿੰਦੀ। ਮੇਰਾ ਮਤਲਬ ਇਹੀ ਹੁੰਦਾ ਕਿ ਜੇ ਤੁਸੀਂ ਪੜ੍ਹਨਾ ਆ ਤੇ ਉਹ ਤੁਹਾਡੇ ਚਿੱਤ ਵਿੱਚ ਵਸ ਜੇ, ਤੁਹਾਡੇ ਦਿਲ ਵਿੱਚ ਵਸ ਜੇ, ਤੁਹਾਨੂੰ ਉਹਦੇ ਅਰਥ ਨੂੰ ਸਮਝੋ ਕਿ ਖੁਦਾ ਤੁਹਾਨੂੰ ਕੀ ਕਹਿ ਰਹੇ ਆ। ਤੁਸੀਂ ਉਹਨੂੰ ਮੈਡੀਸਿਨ ਸਮਝ ਕੇ ਸਵੇਰੇ ਸ਼ਾਮ ਲਵੋ 103 ਨੰਬਰ ਜ਼ਬੂਰ ਨੂੰ। ਤੁਸੀਂ ਪਹਿਲਾਂ ਵੀ ਇਹ ਗੱਲ ਮੇਰੇ ਮੂੰਹ ਚੋਂ ਸੁਣੀ ਹੋਊਗੀ। ਇਸੇ ਤਰ੍ਹਾਂ ਅਗਰ ਤੁਹਾਨੂੰ ਡਰ ਲੱਗਦਾ ਕਿਸੇ ਚੀਜ਼ ਤੋਂ, ਖੌਫ ਆਉਂਦਾ, ਕਿਸੇ ਚੀਜ਼ ਤੋਂ ਭੈ ਆਉਂਦਾ, ਤੇ ਮੈਂ ਆਲ ਦਾ ਟਾਈਮ ਜਿਹੜਾ ਹੈ 91 ਜਿਹੜਾ ਸਾਮ ਹੈ, 91 ਜ਼ਬੂਰ ਜਿਹੜਾ 91 ਆ, ਮੈਂ ਰਿਕਮੈਂਡ ਕਰਦੀ ਹਾਂ ਕਿ ਤੁਸੀਂ ਇਹਨੂੰ ਲਵੋ। ਪਰ ਜਦੋਂ ਮੈਨੂੰ ਇਹ ਗੱਲ ਸੁਣਨ ਨੂੰ ਮਿਲਦੀ ਆ ਕਿ ਅਸੀਂ ਤਾਂ ਪੰਜ-ਪੰਜ ਵਾਰੀ ਪੜ੍ਹਦੇ, ਸੱਤ-ਸੱਤ ਵਾਰੀ ਪੜ੍ਹਦੇ ਆ, ਪਰ ਫਿਰ ਵੀ ਸਾਨੂੰ ਡਰ ਲੱਗਦਾ ਆ, ਫਿਰ ਤਾਂ ਪੁੱਛੋ ਨਾ ਵੀ ਮੈਂ ਕੀ ਕਰਨਾ ਚਾਹੁੰਦੀ ਆ। ਸੱਚੀ ਫਿਰ ਤਾਂ ਨਾ ਪੰਜਾਬੀ ਮਾਵਾਂ ਦੀ ਇੱਕ ਫੇਵਰੇਟ ਡਿਵਾਈਸ ਹੁੰਦੀ ਆ, ਤੇ ਮੈਂ ਉਸ ਡਿਵਾਈਸ ਦਾ ਇਸਤੇਮਾਲ ਕਰਨਾ ਚਾਹੁੰਦੀ ਹੁੰਦੀ। ਕਿਉਂ ਨਹੀਂ ਤੁਹਾਡਾ ਡਰ ਨਿਕਲਦਾ ਕਿ ਜਦ ਇੱਥੇ ਪਰਮੇਸ਼ਵਰ ਦੀ ਬਾਣੀ ਦੇ ਵਿੱਚ ਇਹ ਲਿਖਿਆ ਆ ਕਿ ਮੈਂ ਜਿਹੜਾ ਅੱਤ ਮਹਾਨ ਦੀ ਓਟ ਵਿੱਚ ਵਸਦਾ, ਤੇ ਤੂੰ ਜੇ ਜਿਹੜਿਆਂ ਦੇ ਵਿੱਚ, ਜੇ ਤੂੰ ਅੱਤ ਮਹਾਨ ਦੀ ਓਟ ਵਿੱਚ ਆ, ਜਿਹੜਾ ਅੱਤ ਹੀ ਮਹਾਨ ਆ, ਜਿਹਦੀ ਮਹਾਨਤਾ ਦਾ ਕੋਈ ਅੰਤ ਨਹੀਂ ਆ, ਜਿਹਦੀ ਮਹਾਨਤਾ ਨੂੰ ਮਤਲਬ ਲਿਮਿਟਿਡ ਕੀਤਾ ਹੀ ਨਹੀਂ ਜਾ ਸਕਦਾ, ਜਿਹਦੀ ਮਹਾਨਤਾ ਨੂੰ ਅੰਡਰ ਐਸਟੀਮੇਟ ਕੀਤਾ ਹੀ ਨਹੀਂ ਜਾ ਸਕਦਾ, ਮੈਂ ਉਹਦੀ ਓਟ ਵਿੱਚ ਵਸਦਾ ਹਾਂ। ਜੇ ਤੂੰ ਉਹਦੀ ਓਟ ਵਿੱਚ ਆ ਗਿਆ, ਕਿਹੜਾ ਭੂਤ ਤੈਨੂੰ ਚੰਬੜ ਜੂਗਾ? ਕਿਹੜਾ ਦੁਸ਼ਟ ਆਤਮਾ ਤੈਨੂੰ ਸਤਾਊਗਾ? ਕਿਹੜੀ ਬਿਮਾਰੀ ਤੇਰਾ ਨਾਸ਼ ਕਰ ਸਕਦੀ ਹੈ? ਮਤਲਬ ਤੂੰ 91 ਜ਼ਬੂਰ ਪੜ੍ਹ ਰਿਹਾ ਤੇ ਤੂੰ ਕਹਿ ਰਿਹਾ ਮੈਨੂੰ ਡਰ ਲੱਗਦਾ ਆ, ਫੇਰ ਤਾਂ ਤੈਨੂੰ ਚਮਟੇ ਵਾਲੇ ਦੇ ਲੈ ਕੇ ਜਾਣ ਦੀ ਲੋੜ ਆ, ਹੋਰ ਕੋਈ ਕਸਰ ਨਹੀਂ ਹੈਗੀ। ਮਤਲਬ ਕਿ ਉਹ ਧੂਣੀ ਦੇਣ ਤੇ ਚਮਟੇ ਤੇ ਚਮਟਾ ਫੇਰਨ, ਝਾੜੂ ਤੇ ਝਾੜੂ ਪੁੱਠੇ ਪਾਸਿਓਂ ਕਰਕੇ ਫੇਰਨ, ਫੇਰ ਹੀ ਤੇਰੇ ਭੂਤ ਨਿਕਲਣੇ, ਅਦਰਵਾਈਜ਼ ਹੋਰ ਕੋਈ ਰਾਹ ਰਹਿ ਹੀ ਨਹੀਂ ਗਿਆ। ਮਤਲਬ ਕਿ ਇੱਕ ਇਨਸਾਨ ਉਹ ਇਹ ਫੀਲ ਕਰੇ ਕਿ ਮੈਂ ਅੱਤ ਮਹਾਨ ਦੀ ਓਟ ਵਿੱਚ ਵਸਦਾ ਤੇ ਫਿਰ ਵੀ ਕਵੇ ਮੈਨੂੰ ਡਰ ਲੱਗਦਾ ਆ, ਤੇ ਫੇਰ ਤਾਂ ਮੈਂ ਤਾਂ ਬਸ ਖੁਦਾ ਦਾ ਧੰਨਵਾਦ ਕਰਦੀ ਕਿ ਉਹਨੇ ਖੁਦਾ ਦੇ ਲੋਕਾਂ ਨੂੰ ਕਿਹਾ ਆ ਵੀ ਤੁਸੀਂ ਜਿਹੜਾ ਆ ਤੁਸੀਂ ਭਲਮਾਨਸੀ ਦੇ ਨਾਲ ਚੱਲਣਾ। ਸੱਚੀ you can understand ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਮੈਨੂੰ ਗੁੱਸਾ ਚੜ੍ਹ ਜਾਂਦਾ, ਮੈਨੂੰ ਖਿਝ ਚੜ੍ਹ ਜਾਂਦੀ ਉਹਨਾਂ ਲੋਕਾਂ ਤੇ ਜਿਹੜੇ ਕਹਿੰਦੇ ਅਸੀਂ ਜੀ 91 ਜ਼ਬੂਰ ਪੜ੍ਹਦੇ ਤੇ ਸਾਨੂੰ ਡਰ ਲੱਗਦਾ ਆ। ਕੀ ਬਾਕੀ ਰਹਿ ਗਿਆ ਹੁਣ ਤੁਹਾਡੇ ਲਈ, ਹੋਰ ਕੀ ਕਰ ਦਿੱਤਾ ਜਾਵੇ ਕਿ ਤੁਹਾਡਾ ਡਰ ਨਿਕਲ ਜਾਵੇ? ਇੰਨੇ ਵੱਡੇ ਗੁਨਾਹਾਂ ਦੇ ਵਿੱਚ ਤੁਸੀਂ ਫਸੇ ਹੋਏ ਆ ਤਾਂ ਹੀ ਤੁਹਾਨੂੰ ਡਰ ਲੱਗਦਾ। ਅਗਰ ਤੁਸੀਂ ਉਹ ਗੁਨਾਹ ਮੰਨ ਕੇ ਛੱਡ ਦਿੰਦੇ, ਤੁਹਾਨੂੰ ਡਰ ਲੱਗਣਾ ਬੰਦ ਹੋ ਜਾਣਾ ਸੀ। ਹੁਣ ਐਦੋਂ ਵੱਡਾ ਤੇ ਕੋਈ ਹੈ ਹੀ ਨਹੀਂ, ਅੱਤ ਮਹਾਨ ਨਾਲੋਂ ਵੱਡਾ ਤੇ ਕੋਈ ਹੈ ਹੀ ਨਹੀਂ। ਹੁਣ ਤੈਨੂੰ ਕਿੱਥੇ ਲੈ ਜਾਈਏ ਜਿੱਥੋਂ ਤੇਰਾ ਡਰ ਨਿਕਲ ਜਾਵੇ? ਇੱਥੇ ਹੀ ਤੇ ਲਿਆ ਸਕਦਾ ਸੀ ਤੈਨੂੰ, ਤੈਨੂੰ ਸਿਰਫ ਅੱਤ ਮਹਾਨ ਦੀ ਓਟ ਵਿੱਚ ਹੀ ਬਚਾਇਆ ਜਾ ਸਕਦਾ ਸੀ। ਔਰ ਅੱਤ ਮਹਾਨ ਦੀ ਓਟ ਵਿੱਚ ਜਿਹੜਾ ਵਸ ਜਾਂਦਾ ਆ, ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠ ਰਹਿੰਦਾ ਆ, ਉਹਦੇ ਪਰਛਾਵੇਂ ਦੇ ਵਿੱਚ ਆ। ਕਿਹੜੀ ਬਿਪਤਾ ਆ ਜਿਹੜੀ ਤੈਨੂੰ ਅੱਤ ਮਹਾਨ ਦੇ ਸਾਏ ਦੇ ਵਿੱਚ ਵੀ ਛੂਹ ਲਵੇ? ਕਿਹੜੀ ਬਿਮਾਰੀ ਆ ਜਿਹੜੀ ਤੈਨੂੰ ਅੱਤ ਮਹਾਨ ਦੀ ਓਟ ਵਿੱਚ ਵੀ ਛੂਹ ਜਵੇ? ਕਿਹੜੀ ਪਰੇਸ਼ਾਨੀ ਆ ਜਿਹੜੀ ਅੱਤ ਮਹਾਨ ਨਾਲੋਂ ਵੀ ਵੱਡੀ ਆ? ਸੋ ਕਹਿੰਦੇ 91 ਜ਼ਬੂਰ ਅਸੀਂ ਪੜ੍ਹਦੇ ਆ। ਔਰ ਕੀ ਕਹਿੰਦਾ? ਕਹਿੰਦਾ ਉਹ ਮੇਰੀ, ਮੈਂ ਯਹੋਵਾ ਦੇ ਵਿਖੇ ਆਖਾਂਗਾ, ਮਤਲਬ ਮੈਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਵਿਖੇ ਆਖੂੰਗਾ। ਉਹਦੇ ਬਾਰੇ ਚ ਮੈਂ ਕੀ ਕਹੂੰਗਾ? ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਆ। ਪਨਾਹ ਕੀ ਹੁੰਦਾ ਆ? ਪਹਿਲੇ ਵੀ ਦੱਸਿਆ ਸੀ, ਅੱਜ ਫਿਰ ਤੋਂ ਰਿਪੀਟ ਕਰਾਂਗੀ। ਅਗਰ ਤੁਸੀਂ ਇੱਕ ਪਿੰਡ ਵਿੱਚ ਰਹਿੰਦੇ ਹੋ, ਜਿੱਥੇ ਤੁਸੀਂ ਤੁਹਾਡਾ ਮੰਨ ਲਓ ਜੱਦੀ ਪੁਸ਼ਤੀ ਕੋਈ ਪਿੰਡ ਆ, ਤੁਸੀਂ ਉਸ ਪਿੰਡ ਵਿੱਚ ਰਹਿੰਦੇ ਹੋ ਔਰ ਉੱਥੇ ਤੁਹਾਨੂੰ ਸਤਾਇਆ ਗਿਆ, ਉੱਥੇ ਤੁਹਾਡੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ, ਉੱਥੇ ਤੁਸੀਂ ਬੜੇ ਦੁਖੀ ਹੋ, ਤੁਸੀਂ ਉਸ ਪਿੰਡ ਨੂੰ ਛੱਡ ਕੇ ਭੱਜੇ ਹੋ, ਉਸ ਸ਼ਹਿਰ ਨੂੰ ਛੱਡ ਕੇ, ਉਸ ਦੇਸ਼ ਨੂੰ ਛੱਡ ਕੇ ਭੱਜੇ ਹੋ, ਔਰ ਤੁਸੀਂ ਜਾ ਕੇ ਕਿਤੇ ਹੋਰ ਕਿਸੇ ਪਿੰਡ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਮੈਨੂੰ ਰਹਿਣ ਨੂੰ ਥਾਂ ਦੇ ਦਿਓ, ਔਰ ਉੱਥੇ ਤੁਹਾਨੂੰ ਅਲਾਓ ਕਰ ਦਿੱਤਾ ਜਾਂਦਾ ਕਿ ਤੁਸੀਂ ਰਹਿ ਲਓ। ਉਹਨਾਂ ਰਹਿਣ ਵਾਲਿਆਂ ਨੂੰ ਕਿਹਾ ਜਾਂਦਾ ਪਨਾਹਗੀਰ। ਜਿੱਦਾਂ ਕਿ ਆਪਣੇ ਬਹੁਤ ਸਾਰੇ ਇੰਡੀਅਨਸ ਝੂਠੇ ਕੇਸ ਪਾ ਕੇ ਅਸਾਈਲਮ ਲੈਂਦੇ ਆ ਕੈਨੇਡਾ, ਅਮਰੀਕਾ ਦੇ ਵਿੱਚ ਜਾਂ ਹੋਰਾਂ ਮੁਲਕਾਂ ਦੇ ਵਿੱਚ, ਪਨਾਹ ਲੈਂਦੇ ਜੀ ਸਾਨੂੰ ਤੇ ਉੱਥੇ ਜੀ ਬੜਾ ਜੀ ਮਾਰ ਦੇਣਾ ਉਹਨਾਂ ਨੇ, ਇੱਥੋਂ ਪੈਸੇ ਦੇ ਕੇ ਗਏ ਆ। ਤਾਂ ਇਹ ਹੁੰਦੀ ਪਨਾਹ ਕਿ ਉੱਥੇ ਹੁਣ ਜੀ ਸਾਨੂੰ ਕੋਈ ਖਤਰਾ ਨਹੀਂ। ਔਰ ਇੱਥੇ ਵਚਨ 'ਚ ਕੀ ਲਿਖਿਆ? ਕਹਿੰਦਾ ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਆ। ਮੈਂ ਕਿਹਦੀ ਪਨਾਹ ਲਈ ਆ? ਮੈਂ ਕਿੱਥੇ ਆਣ ਕੇ ਟਿਕਾਣਾ ਲਿਆ ਆ? ਕਿੱਥੇ ਮੈਨੂੰ ਸ਼ਾਂਤੀ ਮਿਲਣੀ ਆ? ਮੈਂ ਪਰਮੇਸ਼ਵਰ ਦੀ ਪਨਾਹ ਵਿੱਚ ਆ ਗਿਆ। ਹੁਣ ਪਰਮੇਸ਼ਵਰ ਨਾਲੋਂ ਵੱਡਾ ਕੌਣ ਆ? ਹੁਣ ਇੱਥੋਂ ਕਿੱਥੇ ਤੈਨੂੰ ਜਿਹੜਾ ਜਾਣਾ? ਸਿਆਣੇ ਕਹਿੰਦੇ ਹੁੰਦੇ ਮੁੱਲਾਂ ਦੀ ਦੌੜ ਮਸੀਤ ਤੱਕ। ਹੁਣ ਇਹਦੋਂ ਗਾਂਹ ਤੇ ਕੁਛ ਹੈ ਹੀ ਨਹੀਂ, ਇਹਦੋਂ ਅੱਗੇ ਦਾ ਕੋਈ, ਇਸ ਤੋਂ ਵੱਡਾ ਛੁਟਕਾਰਾ, ਇਸ ਤੋਂ ਵੱਡੀ ਸੁਰੱਖਿਆ, ਇਸ ਤੋਂ ਵੱਡਾ ਆਸਰਾ, ਇਸ ਤੋਂ ਵੱਡੀ ਓਟ, ਇਸ ਤੋਂ ਪਰਫੈਕਟ ਐਂਡ ਪ੍ਰੋਟੈਕਟਡ ਪਲੇਸ ਹੀ ਕੋਈ ਹੈ ਨਹੀਂ। ਔਰ ਕਹਿੰਦਾ ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ, ਉਹ ਤਾਂ ਮੈਨੂੰ ਫਾਂਦੀ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਦੇਖੋ ਕਿੱਡੀ ਜ਼ਬਰਦਸਤ ਗੱਲ ਆ। ਕਹਿੰਦਾ ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੇਰਾ ਭਰੋਸਾ ਆ, ਜਿਹਦੇ ਉੱਤੇ ਮੇਰਾ ਵਿਸ਼ਵਾਸ ਆ, ਉਹ ਮੈਨੂੰ ਫਾਂਦੀ ਦੀ ਫਾਹੀ ਚੋਂ, ਉਹ ਬਿਪਤਾ ਜਿਹੜੀ ਮੌਤ ਬਣ ਕੇ ਮੇਰੇ ਲਈ ਲਮਕ ਰਹੀ ਆ, ਤਲਵਾਰ ਬਣ ਕੇ ਮੇਰੇ ਸਿਰ ਉੱਤੇ ਲਟਕ ਰਹੀ ਆ, ਜਿਹੜੀ ਮੈਨੂੰ ਮੌਤ ਨਜ਼ਰ ਆ ਰਹੀ ਆ, ਉਹ ਮੈਨੂੰ ਫਾਂਦੀ ਦੀ ਫਾਹੀ ਚੋਂ, ਉਸ ਬਿਪਤਾ ਵਿੱਚੋਂ ਜਿਹੜੀ ਮੌਤ ਵਰਗੀ ਆ, ਉਹਦੇ ਵਿੱਚੋਂ ਤੇ ਘਾਤਕ ਮਰੀ ਤੋਂ, ਜੋ ਵੀ ਬਿਮਾਰੀ ਘਾਤਕ ਮਰੀ, ਜੋ ਵੀ ਸਮੱਸਿਆ, ਜੋ ਬਿਮਾਰੀ, ਜੋ ਵੀ ਤੁਹਾਡੇ ਅੰਦਰ ਆ ਜਿਹੜਾ ਤੁਹਾਨੂੰ ਮਾਰਨ ਤੱਕ ਲੈ ਗਿਆ ਹੈ, ਮਰਨ ਤੱਕ ਜਿਹਨੇ ਦੁੱਖ ਦਿੱਤਾ, ਘਾਤਕ ਮਰੀ, ਕਹਿੰਦਾ ਉਤੋਂ ਜਿਹੜਾ ਆ ਉਹ ਮੈਨੂੰ ਛੁਟਕਾਰਾ ਦੇਵੇਗਾ। ਕਹਿ ਕੀ ਰਿਹਾ ਆ? ਮੇਰਾ ਪਰਮੇਸ਼ਵਰ ਜਿਹਦੇ ਤੇ ਮੈਂ ਭਰੋਸਾ ਰੱਖਦਾ, ਅਰ ਗਾ ਰਿਹਾ ਆ, ਮੇਰਾ ਪਰਮੇਸ਼ਵਰ ਜਿਹਦੇ ਤੇ ਮੈਂ ਭਰੋਸਾ ਰੱਖਦਾ ਉਹ ਤਾਂ ਮੈਨੂੰ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਫਿਰ ਫੋਨ ਲਾ ਕੇ, ਪਾਸਟਰ ਜੀ ਮੈਨੂੰ ਤਾਂ ਬੜਾ ਡਰ ਲੱਗਣ ਡਿਆ, ਪਾਸਟਰ ਜੀ ਮੈਨੂੰ ਤਾਂ ਬਿਮਾਰੀ ਆ ਲੱਗੀ ਜੇ, ਡਾਕਟਰ ਨੇ ਆਹ ਕਹਿ ਦਿੱਤਾ ਜੇ, 91 ਜ਼ਬੂਰ, ਉਹ ਤਾਂ ਮੈਨੂੰ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਕੌਣ? ਜਿਹਦੇ ਉੱਤੇ ਮੈਂ ਭਰੋਸਾ ਰੱਖਦਾ। ਉਹ ਤੂੰ ਭਰੋਸਾ ਤਾਂ ਰੱਖ ਲਾ, ਭਰੋਸਾ ਰੱਖਣਾ ਸਿੱਖ ਤੇ ਲਾ। ਭਰੋਸਾ ਕਿਹੜੀ ਸ਼ੈ ਦਾ ਨਾਂ ਆ, ਉਹ ਸ਼ੈ ਨੂੰ ਤਾਂ ਸਮਝ ਲਾ। ਭਰੋਸਾ ਅੱਖਰ ਉਹਦਾ ਅਰਥ ਤੇ ਸਮਝ ਲਾ। ਇੱਕ ਪਾਸੇ ਤੂੰ ਕਹਿ ਰਿਹਾ ਹੈ ਕਿ ਮੈਂ ਭਰੋਸਾ ਰੱਖਦਾ ਆ ਕਿ ਉਹ ਮੈਨੂੰ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ, ਦੂਜੇ ਪਾਸੇ ਚਿੰਤਾ ਤੇ ਚਿੰਤਾ ਕਰੀ ਜਾਂਦਾ ਹੈ ਕਿ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ। ਆਇਆ ਕਿੱਥੇ ਆ? ਅੱਤ ਮਹਾਨ ਦੀ ਓਟ ਵਿੱਚ। ਭੱਜਾ ਫਿਰਦਾ ਆ ਫਿਰ ਵੀ ਕਦੀ ਇੱਥੇ, ਕਦੀ ਇੱਥੇ, ਕਦੀ ਇੱਥੇ, ਕਦੀ ਇੱਥੇ, ਟਿਕਾ ਤੈਨੂੰ ਹੈ ਨਹੀਂ, ਨਚਵੀ ਮਿੱਟੀ ਲੱਗੀ ਪਈ ਆ। ਦੇਖੋ ਇਹੀ ਚੀਜ਼ਾਂ ਆ ਜਿਹੜੀਆਂ ਤੁਹਾਨੂੰ ਚੰਗਾ ਨਹੀਂ ਹੋਣ ਦਿੰਦੀਆਂ। ਕਿਹੜੀਆਂ? ਬੇਵਿਸ਼ਵਾਸਾਪਨ, ਬੇਪ੍ਰਤੀਤ। ਪ੍ਰਭੂ ਯਿਸੂ ਮਸੀਹ ਨੇ ਕਹਿੰਦਾ ਕਦੋਂ ਤੱਕ ਤੁਹਾਡੀ ਬੇਪ੍ਰਤੀਤੀ ਜਿਹੜੀ ਆ ਉਹ ਦੂਰ ਨਹੀਂ ਹੋਊਗੀ? ਕਦੋਂ ਤੱਕ ਕਹਿੰਦਾ ਮੈਂ ਇਹਨੂੰ ਬਰਦਾਸ਼ਤ ਕਰੂੰਗਾ? ਹੁਣ ਸਾਨੂੰ ਬੇਪ੍ਰਤੀਤੀ ਦੇ ਵਿੱਚੋਂ ਬਾਹਰ ਨਿਕਲਣਾ ਆ। ਹੁਣ ਸਾਨੂੰ ਪਰਮੇਸ਼ਵਰ ਦੀ ਉਸਤਤ ਕਰਨੀ ਆ। ਹੁਣ ਸਾਨੂੰ ਭਰੋਸਾ ਕਰਨਾ ਸਿੱਖਣਾ ਆ। ਅਸੀਂ ਅੱਤ ਮਹਾਨ ਦੀ ਓਟ ਵਿੱਚ ਆ ਗਏ ਆ। ਇਸ ਗੱਲ ਨੂੰ ਸਮਝ ਲਵੋ। ਅੱਖਾਂ ਬੰਦ ਕਰਕੇ ਪ੍ਰਾਰਥਨਾ ਕਰਨ ਤੋਂ ਬਹੁਤ ਡਰ ਲੱਗਦਾ ਬਹੁਤ ਸਾਰੇ ਲੋਕਾਂ ਨੂੰ। ਤੁਸੀਂ ਕਿਉਂ ਨਹੀਂ ਇਸ ਗੱਲ ਨੂੰ ਆਪਣੇ ਖਾਨੇ ਵਿੱਚ ਪਾਉਂਦੇ, ਚਿੱਤ ਵਿੱਚ ਪਾਉਂਦੇ, ਦਿਮਾਗ ਵਿੱਚ ਪਾਉਂਦੇ, ਮਨ ਵਿੱਚ ਪਾਉਂਦੇ? ਕਿਉਂ ਨਹੀਂ ਇਹਨੂੰ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਸੈੱਟ ਕਰ ਲੈਂਦੇ ਕਿ ਮੇਰਾ ਪਰਮੇਸ਼ਵਰ ਅੱਤ ਮਹਾਨ ਆ, ਮੈਂ ਉਹਦੀ ਓਟ ਵਿੱਚ ਆ, ਮੈਂ ਉਹਦੀ ਪਨਾਹ ਵਿੱਚ ਆ, ਮੇਰੀਆਂ ਅੱਖਾਂ ਬੰਦ ਤੇ ਵੀ ਮੈਨੂੰ ਸ਼ੈਤਾਨ ਛੂਹ ਨਹੀਂ ਸਕਦਾ, ਉਹ ਮੈਨੂੰ ਉਂਗਲ ਵੀ ਨਹੀਂ ਲਾ ਸਕਦਾ, ਉਹ ਮੇਰੇ ਵੱਲ ਤੱਕ ਵੀ ਨਹੀਂ ਸਕਦਾ, ਮੇਰੇ ਨੇੜੇ ਆ ਨਹੀਂ ਸਕਦਾ, ਕਿਉਂਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਨ ਬੈਠਾ ਆ, ਮੈਂ ਉਹਦੀ ਪਨਾਹ ਵਿੱਚ ਆਇਆ ਆ, ਉਹ ਵੱਡਾ ਆ, ਜਿਹਦੇ ਘਰ ਵਿੱਚ ਮੈਂ ਆਇਆ ਆ ਉਹ ਮੈਨੂੰ ਕਿੱਦਾਂ ਮਰਨ ਦਊਗਾ? ਜਿਹਦੇ ਘਰ ਵਿੱਚ ਜੀਵਨ ਆ, ਜੋ ਹੈ ਹੀ ਜੀਵਨ, ਉਹ ਮੈਨੂੰ ਕਿੱਦਾਂ ਨਾਸ਼ ਹੋਣ ਦਊਗਾ? ਅਸੀਂ ਭਰੋਸਾ ਹੀ ਨਹੀਂ ਰੱਖਦੇ, ਪਰ ਅਸੀਂ ਕਹਿੰਦੇ ਆ ਕਿ ਮੈਂ ਭਰੋਸਾ ਰੱਖਦਾ ਹਾਂ, ਪਰ ਭਰੋਸਾ ਕਰਦੇ ਨਹੀਂ।
ਸੋ ਬਹੁਤ ਸਾਰੇ ਲੋਕ ਜਿਹੜੇ ਆ ਉਹ ਕਹਿ ਲਓ ਕਿ ਪੋਇਮ ਜਿਹੜੀ ਆ ਨਾ ਉਹਨੂੰ ਹੀ ਰਿਪੀਟ ਐਂਡ ਰਿਪੀਟ ਤੇ ਲੱਗੇ ਹੋਏ ਆ। ਕਹਿੰਦਾ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ। ਖੰਭਾਂ ਨਾਲ, ਪਰਮੇਸ਼ਵਰ ਆਪਣੇ ਖੰਭਾਂ ਨਾਲ ਢਕੇਗਾ ਅਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ। ਉਹਦੀ ਸਚਾਈ ਇੱਕ ਢਾਲ ਤੇ ਫਰੀ ਆ। ਜੋ ਉਹਦੀ ਸਚਾਈ ਆ, ਤੁਸੀਂ ਦੇਖੋ, ਤੁਸੀਂ ਉਹਦੇ ਖੰਭਾਂ ਹੇਠ ਆ ਗਏ। ਇੱਕ ਮੁਰਗੀ ਆਪਣੇ ਖੰਭਾਂ ਹੇਠ ਏਦਾਂ ਚੂਚਿਆਂ ਨੂੰ ਢੱਕ ਲੈਂਦੀ ਹੈ। ਇੱਕ ਪੰਛੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਹੇਠ ਢੱਕਦਾ। ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਆ ਤੁਸੀਂ YouTube ਤੇ ਦੇਖ ਸਕਦੇ ਆ, ਜਿੱਥੇ ਕਈ ਵਾਰੀ ਸਨੇਕ ਜਿਹੜੇ ਆ, ਸੱਪ ਜਿਹੜੇ ਆ, ਉਹ ਆ ਜਾਂਦੇ ਆ ਚੂਚਿਆਂ ਨੂੰ ਖਾਣ ਦੇ ਲਈ ਜਾਂ ਆਂਡਿਆਂ ਨੂੰ ਖਾਣ ਦੇ ਲਈ, ਪਰ ਮੁਰਗੀਆਂ ਜਿਹੜੀਆਂ ਉਹ ਚੂਚਿਆਂ ਨੂੰ ਖੰਭਾਂ ਦੇ ਵਿੱਚ ਹੀ ਕਵਰ ਕਰਕੇ ਨਾ ਏਦਾਂ ਏਦਾਂ ਕੁੜ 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 ਕਰਦੀਆਂ ਜਿਹੜੀਆਂ ਉਹ ਪਾਸੇ ਲੈ ਜਾਂਦੀਆਂ ਆ, ਤੇ ਬਾਅਦ ਵਿੱਚ ਚੁੰਝਾਂ ਮਾਰ ਮਾਰ ਕੇ ਹੀ ਸੱਪ ਜਿਹੜੇ ਆ ਨਾ ਉਹਨਾਂ ਨੇ ਭਜਾ ਛੱਡੇ, ਪਰ ਆਪਣੇ ਬੱਚਿਆਂ ਨੂੰ ਉਹਨਾਂ ਨੇ ਕੁਛ ਨਹੀਂ ਹੋਣ ਦਿੱਤਾ। ਬਹੁਤ ਸਾਰੀਆਂ ਵੀਡੀਓਜ਼ ਆ। ਇੱਥੇ ਮੈਂ ਸੀਨ ਜਦੋਂ ਦੇਖਦੀ ਨਾ, ਮੈਨੂੰ ਐਨ ਇਦਾਂ ਹੀ ਕਿ ਪਰਮੇਸ਼ਵਰ ਨੂੰ ਮੈਂ ਇੱਕ ਮੁਰਗੀ ਦੇ ਨਿਆਈਂ ਦੇਖਦੀ ਆ ਤੇ ਮੈਂ ਆਪਣੇ ਆਪ ਨੂੰ ਇੱਕ ਚੂਚੇ ਦੇ ਨਿਆਈਂ ਦੇਖਦੀ ਉਹਦੇ ਖੰਭਾਂ ਹੇਠ, ਔਰ ਇੱਕ ਵੈਰੀ ਬਿਪਤਾ ਸੱਪ ਦੇ ਵਾਂਗ ਆਉਂਦੀ ਆ, ਪਰ ਮੇਰਾ ਪਰਮੇਸ਼ਵਰ ਮੈਨੂੰ ਖੰਭਾਂ ਹੇਠ ਹੀ ਜਿਹੜਾ ਆ ਨਾ ਉਹ ਮੈਨੂੰ ਲਈ ਫਿਰਦਾ, ਇੱਧਰ ਉੱਧਰ ਨੂੰ ਲਈ ਫਿਰਦਾ ਆ। ਤੇ ਉਹਨੇ ਉਹ ਬਿਪਤਾ ਜਿਹੜੀ ਮੇਰੇ ਨਾਲੋਂ ਕਿਤੇ ਵੱਡੀ ਸੀਗੀ, ਪਰ ਮੇਰੇ ਪਰਮੇਸ਼ਵਰ ਦੇ ਅੱਗੇ ਉਹ ਠਹਿਰ ਨਹੀਂ ਸਕੀ। ਜਿਹੜੀ ਮੈਨੂੰ ਡਰਾਉਣ ਦੇ ਲਈ ਆਈ ਸੀ ਜਾਂ ਨਾਸ਼ ਕਰਨ ਦੇ ਲਈ ਆਈ ਸੀ ਜਾਂ ਮਾਰਨ ਦੇ ਲਈ ਆਈ ਸੀ, ਚਾਹੇ ਉਹ ਬਿਮਾਰੀ ਸੀ, ਉਹ ਬਿਪਤਾ ਸੀ, ਉਹ ਕਰਜ਼ਾ ਸੀ, ਉਹ ਜੋ ਵੀ ਸੀ, ਪਰ ਉਹ ਮੇਰੇ ਪਰਮੇਸ਼ਵਰ ਦੇ ਅੱਗੇ ਠਹਿਰ ਨਹੀਂ ਸਕਿਆ। ਮੇਰੇ ਪਰਮੇਸ਼ਵਰ ਨੇ ਮੈਨੂੰ ਪ੍ਰੋਟੈਕਟ ਕੀਤਾ। ਕਹਿੰਦੇ ਅਸੀਂ ਇਹੀ ਆ, ਬੋਲਦੇ ਅਸੀਂ ਇਹੀ ਆ, ਪਰ ਸਮਝਦੇ ਹੀ ਨਹੀਂ। ਕੋਈ ਕਹਿੰਦਾ ਮੈਨੂੰ ਰਾਤ ਨੂੰ ਬੜਾ ਡਰ ਲੱਗਦਾ, ਮੈਂ ਕਹਿੰਦੀ ਜ਼ਬੂਰ ਪੜ੍ਹ ਲਿਆ ਕਰੋ। ਪਾਸਟਰ ਜੀ ਜ਼ਬੂਰ ਹੀ ਪੜ੍ਹੀਦਾ ਰਾਤ ਨੂੰ, ਮੈਂ ਤਾਂ ਜ਼ਬੂਰ ਪੜ੍ਹੇ ਬਿਨਾਂ ਸੌਂਦਾ ਨਹੀਂ। ਦੁੱਧ ਦਾ ਕੱਪ ਭਾਵੇਂ ਮੈਨੂੰ ਨਾ ਮਿਲੇ, ਪਰ ਮੈਂ ਜ਼ਬੂਰ ਜ਼ਰੂਰ ਪੜ੍ਹਦਾ। ਜ਼ਬੂਰ ਪੜ੍ਹੇ ਬਿਨਾਂ ਨਹੀਂ ਮੈਨੂੰ ਨੀਂਦ ਆਉਂਦੀ। ਫਿਰ ਡਰ ਕਾਹਤੇ ਲੱਗਦਾ ਜੇ ਤੂੰ ਜ਼ਬੂਰ ਪੜ੍ਹਦਾ? ਜ਼ਬੂਰ ਵਿੱਚ ਤਾਂ ਲਿਖਿਆ ਮੈਂ ਰਾਤ ਦੇ ਭੈਜਲ ਤੋਂ ਨਾ ਡਰਾਂਗਾ, ਨਾ ਦਿਨ ਦੇ ਉੜਦੇ ਬਾਣ ਤੋਂ। ਰਾਤ ਦੇ ਭੈਜਲ ਤੋਂ ਮੈਂ ਡਰੂੰਗਾ ਹੀ ਨਹੀਂ। ਕਿਉਂ? ਕਾਹਤੋਂ ਨਹੀਂ ਡਰੂੰਗਾ ਤੂੰ? ਰਾਤ ਤਾਂ ਡਰਾਉਣ ਨੂੰ ਆ, ਫਿਰ ਤੂੰ ਕਾਹਤੇ ਨਹੀਂ ਡਰੂੰਗਾ? ਮੈਨੂੰ ਡਰ ਹੀ ਨਹੀਂ ਲੱਗਦਾ ਕਿਉਂਕਿ ਚਾਨਣ ਮੇਰੇ ਨਾਲ ਆ।